ਦੋਸਤੋ, ਮੈਂ ਹਾਂ ਵਿਨੋਦ ਕੁਮਾਰ, ਤੁਸੀਂ ਜੁੜੇ ਹੋ K R T News Network ਨਾਲ। ਤਸਵੀਰਾਂ ਸਾਂਝੀਆਂ ਕਰਾਂਗੇ ਤੁਹਾਨੂੰ ਹਲਕਾ ਅਜਨਾਲਾ ਦੇ ਪਿੰਡ ਬੇਦੀ ਛੰਨਾ ਦੀਆਂ, ਜਿੱਥੇ ਕਿ ਸੰਤ ਰਾਮਪਾਲ ਜੀ ਦੇ ਜਿਹੜੇ ਸੇਵਕ ਨੇ, ਉਹਨਾਂ ਵੱਲੋਂ ਜਿਹੜਾ ਆ ਹਰ ਹੜ੍ਹ ਪੀੜਤ ਪਰਿਵਾਰਾਂ ਨੂੰ ਜਿਹੜਾ ਰਾਸ਼ਨ ਸਮੱਗਰੀ ਜਿਹੜੀ ਆ ਮੁਹੱਈਆ ਕਰਵਾਈ ਗਈ। ਤਸਵੀਰਾਂ ਸਾਂਝੀਆਂ ਕਰਾਂਗੇ ਤੁਹਾਨੂੰ ਹਲਕਾ ਅਜਨਾਲਾ ਦੇ ਪਿੰਡ ਬੇਦੀ ਛੰਨਾ ਦੀਆਂ।
ਮੇਰਾ ਨੀਲੂ ਦਾਸ ਹੈ ਜੀ।
ਕੀ ਕਹਿਣਾ ਚਾਹੁੰਦੇ ਅੱਜ ਇੱਥੇ ਪਹੁੰਚੇ ਹੜ੍ਹਾਂ ਦੇ ਪਰਿਵਾਰ?
ਅਸੀਂ ਤੇ ਸਭ ਤੋਂ ਪਹਿਲਾਂ ਸੰਤ ਰਾਮਪਾਲ ਜੀ ਮਹਾਰਾਜ ਗੁਰੂ ਜੀ ਨੂੰ ਕੋਟੀ ਕੋਟੀ ਨਮਨ ਕਰਦੇ ਹਾਂ ਕਿ ਜਿਹੜੇ ਇਸ ਹੜ੍ਹ ਪ੍ਰਭਾਵਿਤ ਇਹਨਾਂ ਲੋਕਾਂ ਦੇ ਵਿੱਚ ਆ ਕੇ ਉਹਨਾਂ ਦੇ ਇਸ ਔਖੇ ਟਾਈਮ 'ਤੇ ਉਹਨਾਂ ਨੂੰ ਸਹਾਇਤਾ ਲਈ ਆਏ ਹਨ, ਜੋ ਜੋ ਕਿ ਕੋਈ ਵੀ ਸਰਕਾਰ ਇਹਨਾਂ ਇਹਨਾਂ ਪਿੰਡਾਂ ਦੇ ਵਿੱਚ ਨਹੀਂ ਆ ਸਕੀ। ਇਹ ਘਰੇ ਘਰੇ ਸਤਿਗੁਰੂ ਜੀ ਰਾਮਪਾਲ ਜੀ ਮਹਾਰਾਜ ਦੀ ਤਰਫੋਂ ਉਹਨਾਂ ਦੀ ਟੀਮ ਸਰਵੇ ਕਰਕੇ ਆਈ ਹੈ ਅਤੇ ਸਰਵੇ ਕਰਨ ਦੇ ਬਾਵਜੂਦ ਉਹਨਾਂ ਦੇ ਘਰਾਂ ਦੇ ਵਿੱਚ ਜੋ ਵੀ ਜ਼ਰੂਰਤਮੰਦ ਸਮਾਨ, ਉਹ ਅੱਜ ਇੱਥੇ ਮੁਹੱਈਆ ਕਰਾਇਆ ਜਾ ਰਿਹਾ। ਅਤੇ ਅਸੀਂ ਸੰਤ ਰਾਮਪਾਲ ਜੀ ਮਹਾਰਾਜ ਦੀ ਕੋਟੀ ਕੋਟੀ ਨਮਨ ਕਰਦੇ ਹਾਂ, ਜਿਨ੍ਹਾਂ ਨੇ ਇਸ ਔਖੀ ਘੜੀ ਦੇ ਵਿੱਚ ਆ ਕੇ ਅਤੇ ਇਹਨਾਂ ਗਰੀਬਾਂ ਦਾ ਬਾਂਹ ਫੜਿਆ ਅਤੇ ਇਹਨਾਂ ਦੀ ਸਹਾਇਤਾ ਲਈ ਆਪਣੀ ਟੀਮ ਨੂੰ, ਆਪਣੇ ਸੇਵਕਾਂ ਨੂੰ ਭੇਜਿਆ ਅਤੇ ਇਹ ਦਿਨ ਰਾਤ ਕਰਕੇ ਇਹ ਸੇਵਕ ਇਹਨਾਂ ਦੀ ਗਰੀਬਾਂ ਦੀ ਹਰ ਜ਼ਰੂਰਤਮੰਦ ਚੀਜ਼ਾਂ ਨੂੰ ਘਰੇ ਘਰੇ ਪੁਜਾ ਰਹੇ ਨੇ।
ਕੀ ਲੱਗਦਾ ਕਿ ਜੇਕਰ ਸੰਸਥਾਵਾਂ ਨਾ ਹੁੰਦੀਆਂ ਤਾਂ ਪੰਜਾਬ ਜਿਹੜਾ ਇਹ ਡੁੱਬ ਜਾਣਾ?
ਇਹ ਤੇ ਬੜਾ ਮੁਸ਼ਕਲ ਹੋ ਜਾਣਾ ਸੀ ਜੀ। ਇਹ ਤੇ ਇਹ ਪ੍ਰਮਾਤਮਾ ਰੂਪ ਦੇ ਵਿੱਚ ਸੰਤ ਰਾਮਪਾਲ ਜੀ ਇਸ ਧਰਤੀ ਦੇ ਉੱਤੇ ਕਬੀਰ ਰੂਪ ਦੇ ਵਿੱਚ ਆਏ ਨੇ। ਇਹ ਇਹਨਾਂ ਦੇ ਆਉਣ ਦੇ ਕਾਰਨ ਇਹਨਾਂ ਨੇ ਦੇਖੋ ਜੀ ਅੰਨਪੂਰਨਾ ਮੁਹਿੰਮ ਚਲਾਈ ਹੈ, ਰੋਟੀ, ਕਪੜਾ, ਚਿਕਿਤਸਾ, ਸਿੱਖਿਆ ਔਰ ਮਕਾਨ, ਜੋ ਕਿ ਦੇਗਾ ਕਬੀਰ ਭਗਵਾਨ। ਇਹ ਕਬੀਰ ਰੂਪ ਦੇ ਵਿੱਚ ਸੰਤ ਰਾਮਪਾਲ ਜੀ ਆਏ ਹੋਏ ਨੇ। ਇਹ ਜਿਨ੍ਹਾਂ ਦੀ ਇਹਨਾਂ ਨੇ ਮੁਹਿੰਮ ਜੋ ਇਹ ਚਲਾਈ, ਇਹਨਾਂ ਗਰੀਬਾਂ ਦੇ ਲਈ ਇੱਕ ਵਰਦਾਨ ਸਿੱਧ ਹੋਈ ਹੈ ਅਤੇ ਅਸੀਂ ਕੋਟੀ ਕੋਟੀ ਨਮਨ ਕਰਦੇ ਹਾਂ ਸੰਤ ਰਾਮਪਾਲ ਜੀ ਭਗਵਾਨ ਦੀ ਕਿ ਜਿਨ੍ਹਾਂ ਨੇ ਇਹਨਾਂ ਗਰੀਬਾਂ ਦੇ ਇਸ ਹਾੜ ਦੇ ਮਾਰੇ ਹੋਏ ਮੁਸੀਬਤ ਦੇ ਇੱਕ ਕਿਰਨ ਬਣ ਕੇ ਉੱਭਰੇ ਹਨ ਅਤੇ ਅਸੀਂ ਕੋਟੀ ਕੋਟੀ ਨਮਨ ਕਰਦੇ ਹਾਂ ਸੰਤ ਰਾਮਪਾਲ ਜੀ ਭਗਵਾਨ ਦੇ, ਜਿਨ੍ਹਾਂ ਨੇ ਇਹਨਾਂ ਗਰੀਬਾਂ ਦੀ ਬਾਂਹ ਫੜ ਕੇ ਇਸ ਵੇਲੇ ਹਰ ਰਾਸ਼ਨ ਸਮੱਗਰੀ, ਜ਼ਰੂਰਤਮੰਦ ਚੀਜ਼ਾਂ, ਮੰਜੇ, ਬਿਸਤਰੇ, ਕੱਪੜੇ, ਘਰਾਂ 'ਚ ਜੋ ਵੀ ਰਸੋਈ ਦਾ ਸਮਾਨ ਹੈ, ਉਹ ਇਹਨਾਂ ਨੂੰ ਮੁਹੱਈਆ ਕਰਾਇਆ ਜਾ ਰਿਹਾ। ਜੋ ਵੀ ਇਹਨਾਂ ਦੀ ਜ਼ਰੂਰਤ ਹੈਗੀ ਹੈ, ਉਹ ਇਸ ਵੇਲੇ ਇਹਨਾਂ ਨੂੰ ਦਿੱਤੀ ਜਾ ਰਹੀ ਹੈ। ਇਹ ਸੰਤ ਰਾਮਪਾਲ ਜੀ ਦਾ ਸਦਕਾ ਹੈ, ਨਹੀਂ ਤੇ ਇੱਥੇ ਕੋਈ ਵੀ ਸਰਕਾਰਾਂ ਤੇ ਕੋਈ ਵੀ ਸਰਪੰਚ, ਮੈਂਬਰ, ਕੋਈ ਵੀ ਐਮ ਪੀ ਇੱਥੇ ਨਹੀਂ ਪਹੁੰਚੇ, ਜਿਹੜੇ ਕਿ ਸੰਤ ਰਾਮਪਾਲ ਜੀ ਦੀ ਆਦੇਸ਼ ਅਨੁਸਾਰ ਉਹਨਾਂ ਦੇ ਸ਼ਿਸ਼ੇ ਘਰੇ ਘਰੇ ਜਾ ਕੇ ਸਰਵੇ ਕਰਕੇ ਇਹ ਚੀਜ਼ਾਂ ਵੰਡੀਆਂ ਜਾ ਰਹੀਆਂ ਨੇ।
ਲੱਗਦਾ ਕਿ ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ ਆ, ਉਹਨਾਂ ਦੇ ਵਾਸਤੇ ਵੀ ਇਹ ਉਪਰਾਲਾ ਕੀਤਾ?
ਇਹ ਵੀ ਉਪਰਾਲਾ, ਇਹ ਮਕਾਨ ਦੀ ਇੱਕ ਮੁਹਿੰਮ ਹੈਗੀ ਹੈ। ਇਹ ਅਸੀਂ ਸੰਤ ਰਾਮਪਾਲ ਜੀ ਦੇ ਅੱਗੇ ਜਿਹਨੇ ਵੀ ਘਰਾਂ ਦੇ ਵਿੱਚ ਮਕਾਨ ਡਿੱਗੇ ਪਏ ਆ, ਇਹ ਪ੍ਰਾਰਥਨਾ ਭੇਜਦੇ ਹਾਂ ਅਤੇ ਪ੍ਰਾਰਥਨਾ ਭੇਜਣ ਦੇ ਬਾਵਜੂਦ ਜੋ ਵੀ ਆਦੇਸ਼ ਆਂਦਾ, ਉਹ ਟਾਈਮ ਟੂ ਟਾਈਮ ਹਰ ਘਰਾਂ ਦਾ ਮਕਾਨ ਦੀ ਵੀ ਸੁਵਿਧਾ ਇਹ ਸੰਤ ਰਾਮਪਾਲ ਜੀ ਮਹਾਰਾਜ ਜੀ ਤਰਫੋਂ ਬਣਾਉਣ ਦੀ ਪੂਰੀ ਮੁਹਿੰਮ ਚੱਲੀ ਹੈ ਔਰ ਬਣਾਏ ਜਾਣਗੇ। ਇਹ ਸਮੇਂ ਅਨੁਸਾਰ ਹੀ ਹੈ, ਜਦ ਵੀ ਆਦੇਸ਼ ਸੰਤ ਰਾਮਪਾਲ ਜੀ ਭਗਵਾਨ ਜੀ ਤਰਫੋਂ ਆਉਣਗੇ, ਇਹਨਾਂ ਦੇ ਮਕਾਨ ਦੀ ਵੀ ਸੁਵਿਧਾ ਪੂਰੀ ਕੀਤੀ ਜਾਵੇਗੀ।
ਜਦੋਂ ਸਰਵੇ ਕਰਦੀ ਟੀਮ ਤੁਹਾਡੀ, ਸਰਵੇ ਕਰਨ ਤੋਂ ਬਾਅਦ ਲਿਸਟ ਬਣਦੀ ਹੈ, ਲਿਸਟ ਬਣਨ ਤੋਂ ਬਾਅਦ ਕਦੋਂ ਤੱਕ ਸਮਾਨ ਜਿਹੜਾ ਮੁਹੱਈਆ ਪਹੁੰਚ?
ਇਹ ਜੀ ਸੰਤ ਆਪਣੇ ਸਤਿਗੁਰੂ ਰਾਮਪਾਲ ਜੀ ਜਿਸ ਵੇਲੇ ਵੀ ਇਹ ਉਧਰੋਂ ਆਦੇਸ਼ ਆਂਦਾ, ਉਸ ਵੇਲੇ ਤੁਰੰਤ ਵੀਹਾਂ ਦਿਨਾਂ ਦੇ ਵਿੱਚ ਇਹ ਡਬਲ ਸਟੋਰੀ ਮਕਾਨ ਬਣਾ ਕੇ ਦਿੱਤੇ ਜਾ ਰਹੇ ਨੇ। ਇਹ ਪੂਰੇ ਪੰਜਾਬ, ਪੂਰੇ ਵਿਸ਼ਵ ਦੇ ਵਿੱਚ ਇਹ ਮੁਹਿੰਮ ਲਾਗੂ ਹੈ ਤੇ ਇਹ ਗਰੀਬਾਂ ਲਈ ਇੱਕ ਇਹ ਵਰਦਾਨ ਸਿੱਧ ਹੋਈ ਹੈ। ਇਹ ਕੋਈ ਵੀ ਸੰਤ ਇਸ ਧਰਤੀ ਦੇ ਉੱਤੇ ਐਸਾ ਨਹੀਂ ਆਇਆ ਜਿਨ੍ਹਾਂ ਨੇ ਕਿ ਇਸ ਮੁਹਿੰਮ ਦੇ ਬੀੜਾ ਉ- ਉਠਾਇਆ ਹੋਏ। ਇਹ ਸੰਤ ਰਾਮਪਾਲ ਜੀ ਦਾ ਹੀ ਸਦਕਾ ਹੈ। ਅਸੀਂ ਕੋਟੀ ਕੋਟੀ ਨਮਨ ਕਰਦੇ ਹਾਂ ਉਸ ਸੰਤ ਨੂੰ, ਜਿਨ੍ਹਾਂ ਨੇ ਪਰਮਾਤਮਾ ਨੇ ਇਹਨਾਂ ਗਰੀਬਾਂ ਦੀ ਇਸ ਵੇਲੇ ਬਾੜ੍ਹ ਪੀੜਤ ਹਾੜਾਂ ਦੇ ਵਿੱਚ ਕੋਈ ਨਾ ਬਾਂਹ ਫੜਦੇ ਹੋਏ ਘਰੇ ਘਰੇ ਜਾ ਕੇ ਸਰਵੇ ਕਰਕੇ ਉਹਨਾਂ ਨੂੰ ਹਰ ਚੀਜ਼ ਦਾ ਮੁਹੱਈਆ ਕਰਾ ਰਹੇ ਨੇ। ਅਸੀਂ ਫਿਰ ਇੱਕ ਵਾਰੀ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ ਸੰਤ ਰਾਮਪਾਲ ਜੀ ਭਗਵਾਨ ਜੀ ਦੀ।
ਕਿਹੜਾ ਪਿੰਡ ਜੀ?
ਜਸਵੀਰ ਕੌਰ ਬੇਦੀ ਛੰਨਾ।
ਤੇ ਕੀ ਕਹਿਣਾ ਚਾਹੁੰਦੇ ਆ, ਸੰਸਥਾ ਵੱਲੋਂ ਤੁਹਾਨੂੰ ਸਮਾਨ ਜਿਹੜਾ ਦਿੱਤਾ ਗਿਆ ਇਸ
ਧੰਨਵਾਦ ਇਹਨਾਂ ਦਾ ਸੰਗਤਾਂ ਕਰਨੇ ਆ ਸੰਗਤਾਂ ਦਾ ਜਿਹਨਾਂ ਸਮਾਨ ਆਣ ਕੇ ਭੇਜਿਆ।
ਹੋਰ ਵੀ ਕੋਈ ਐਨਜੀਓ ਵਗੈਰਾ ਪਹੁੰਚੀ ਕਿ ਨਹੀਂ ਪਹਿਲਾਂ?
ਨਹੀਂ, ਪਹਿਲਾਂ ਕੋਈ ਨਹੀਂ ਪਹੁੰਚੀ।
ਕਿਸੇ ਨੇ ਨਹੀਂ ਸਾਰ ਲਈ?
ਨਾ, ਕਿਸੇ ਨੇ।
ਤੇ ਅੱਜ ਇਹਨਾਂ ਦਾ ਕੀ ਕਹਿਣਾ ਚਾਹੁੰਦੇ, ਇਹਨਾਂ ਵੱਲੋਂ ਸੰਸਥਾ ਵੱਲੋਂ ਜਿਹੜਾ ਇੱਥੇ ਤੁਹਾਡੇ ਜ਼ਰੂਰਤਮੰਦ ਸਮਾਨ ਦਿੱਤਾ ਗਿਆ, ਕੀ ਕਹਿਣਾ?
ਇਹਨਾਂ ਦਾ ਧੰਨਵਾਦ ਕਰਨੇ ਜਿਨ੍ਹਾਂ ਸਾਨੂੰ ਆਣ ਕੇ ਸਮਾਨ ਦਿੱਤਾ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਬਹੁਤ ਨੁਕਸਾਨ ਬਾਹਰ ਤੇ ਬਹੁਤ ਹੋਇਆ, ਘਰਾਂ ਦਾ ਵੀ ਬਹੁਤ ਹੋਇਆ।
ਕਿੰਨੇ ਕਿੰਨੇ ਫੁੱਟ ਪਾਣੀ?
ਵੀਹ ਵੀਹ ਫੁੱਟ ਪਾਣੀ ਹੋਣਾ।
ਹਾਂਜੀ।
ਮੇਰਾ ਨਾਮ ਸ਼ਿੰਗਾਰਾ ਦਾਸ।
ਕੀ ਕਹਿਣਾ ਚਾਹੁੰਦੇ ਅੱਜ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਪਹੁੰਚੇ, ਲੋਕਾਂ ਨੂੰ ਜ਼ਰੂਰਤਮੰਦ ਸਮਾਨ ਦਿੱਤਾ ਜਾ ਰਿਹਾ ਤੁਹਾਡੀ ਸੰਸਥਾ ਵੱਲੋਂ?
ਸਭ ਤੋਂ ਪਹਿਲਾਂ ਬੰਦੀ ਛੋੜ ਸਤਿਗੁਰੂ ਰਾਮਪਾਲ ਜੀ ਮਹਾਰਾਜ ਕੀ ਜੈ। ਇਸ ਤਰ੍ਹਾਂ ਜੀ ਸੰਤ ਰਾਮਪਾਲ ਜੀ ਮਹਾਰਾਜ ਨੇ ਜੋ ਅੰਨਪੂਰਨਾ ਮੁਹਿੰਮ ਚਲਾਈ ਹੋਈ ਹੈ, ਇਹ ਅੰਨਪੂਰਨਾ ਮੁਹਿੰਮ ਜਿਹੜੀ ਹੈ ਇਹ ਗਰੀਬਾਂ ਬੰਦਿਆਂ ਵਾਸਤੇ ਬਹੁਤ ਹੀ ਇੱਕ ਵਰਦਾਨ ਸਾਬਤ ਹੋਈ ਹੈ। ਕਿਉਂਕਿ ਗਰੀਬਾਂ ਬੰਦਿਆਂ ਨੂੰ ਸਭ ਤੋਂ ਪਹਿਲਾਂ ਇਹ ਅੰਨਪੂਰਨਾ ਮੁਹਿੰਮ ਦਾ ਮੇਨ ਉਦੇਸ਼ ਇਹ ਹੈਗਾ ਵੀ ਜੋ ਵੀ ਭੁੱਖਾ ਬੰਦਾ ਜਾਂ ਗਰੀਬ ਬੰਦਾ ਵਾ, ਲਾਚਾਰ ਬੰਦਾ, ਬੇਬੱਸ ਵਾ, ਉਹਨਾਂ ਵਾਸਤੇ ਇਹ ਅੰਨਪੂਰਨਾ ਮੁਹਿੰਮ ਜਿਹੜੀ ਹੈ ਚਲਾਈ ਗਈ ਹੋਈ ਹੈ। ਅਤੇ ਸੰਤ ਰਾਮਪਾਲ ਜੀ ਮਹਾਰਾਜ ਨੇ ਮੁਹਿੰਮ ਜਿਹੜੀ ਚਲਾਈ ਹੈ ਵੀ ਰੋਟੀ, ਕੱਪੜਾ, ਚਿਕਿਤਸਾ, ਸਿੱਖਿਆ ਔਰ ਮਕਾਨ। ਮੇਰੇ ਗੁਰੂ ਜੀ ਭੁੱਖਿਆਂ ਨੂੰ ਅੰਨ ਦਿੰਦੇ ਪਏ ਆ ਅਤੇ ਜਿਹੜੇ ਉਹਨਾਂ ਦੇ ਬੱਚੇ ਜਾਂ ਕੋਈ ਗਰੀਬੀ ਦੀ ਕਰਕੇ ਪੜ੍ਹ ਨਹੀਂ ਸਕਦੇ, ਉਹਨਾਂ ਨੂੰ ਸਕੂਲਾਂ ਵਿੱਚ ਮਤਲਬ ਪੜ੍ਹਾਈ ਵਾਸਤੇ ਬੂਟ, ਕਿਤਾਬਾਂ, ਮਤਲਬ ਹਰ ਇੱਕ ਚੀਜ਼ ਵਰਦੀ ਵੀ ਦਿੱਤੀ ਜਾ ਰਹੀ ਹੈ। ਅਤੇ ਜੋ ਜੇ ਕਿਸੇ ਦਾ ਕੋਈ ਇਲਾਜ ਨਹੀਂ ਹੋ ਰਿਹਾ ਤਾਂ ਉਹਦਾ ਇਲਾਜ ਵੀ ਕਰਵਾਉਂਦੇ ਪਏ ਆ।
ਹਰ ਹਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਰਹੀ ਹੈ ਤੁਹਾਡੀ ਟੀਮ?
ਹਾਂਜੀ, ਇਸ ਵੇਲੇ ਇਸ ਤਰ੍ਹਾਂ ਵੀ ਹੁਣੇ ਹੁਣੇ ਪੰਜਾਬ ਦੇ ਵਿੱਚ ਆ ਜਿਹੜੀ ਬਹੁਤ ਹੜ੍ਹ ਆਇਆ ਵਾ, ਇਹਦੇ ਨਾਲ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ, ਘਰਾਂ ਵਿੱਚ ਪਾਣੀ ਭਰ ਗਿਆ ਵਾ ਅਤੇ ਬਹੁਤ ਸਾਰਾ ਇਹਨਾਂ ਦਾ ਡੰਗਰ ਸਮਾਨ ਰੁੜ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਅਤੇ ਇਸ ਕਰਕੇ ਇਹਨਾਂ ਜੋ ਵੀ ਲੋਕ ਪ੍ਰਭਾਵਿਤ ਹੋ ਗਏ ਆ ਉਹਨਾਂ ਨੂੰ ਹਾਂ ਹਾਂਜੀ, ਉਹਨਾਂ ਵਾਸਤੇ ਸਾਰਾ ਰਾਸ਼ਨ ਦੇ ਰਹੇ ਆ ਘਰ ਘਰ ਜਾ ਕੇ ਸੰਤ ਰਾਮਪਾਲ ਜੀ ਮਹਾਰਾਜ।
ਨਹੀਂ ਵਾਈਟ ਕਰ ਲਈਏ।
ਔਰ ਮਤਲਬ ਕਿਸੇ ਦੇ ਘਰ ਜੇ ਰਾਸ਼ਨ ਨਹੀਂ ਹੈਗਾ ਜਾਂ ਬੈੱਡ ਨਹੀਂ ਹੈਗਾ ਜਾਂ ਮੰਜੇ, ਜੋ ਵੀ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੈ ਉਹਨਾਂ ਨੂੰ, ਇਹ ਸੰਤ ਰਾਮਪਾਲ ਜੀ ਮਹਾਰਾਜ ਉਹਨਾਂ ਨੂੰ ਦੇ ਰਹੇ ਆ।
ਇਹ ਉਪਰਾਲੇ ਜਿਹੜੇ ਲਗਾਤਾਰ ਇਸ ਤਰ੍ਹਾਂ ਹੀ ਜਾਰੀ ਰਹਿਣਗੇ ਜੀ?
ਹਾਂਜੀ, ਬਿਲਕੁਲ ਜੀ। ਇਹ ਜਦੋਂ ਤੱਕ ਇਹਨਾਂ ਨੂੰ ਬਿਲਕੁਲ ਆਪਣੀ ਜਗ੍ਹਾ 'ਤੇ ਸਹੀ ਆ ਨਹੀਂ ਜਾਂਦੇ, ਉਨੀ ਦੇਰ ਤੱਕ ਸੰਤ ਰਾਮਪਾਲ ਜੀ ਮਹਾਰਾਜ ਇਹਨਾਂ ਨੂੰ ਇਹ ਰਾਸ਼ਨ ਜਿਹੜਾ ਜਾਰੀ ਰੱਖਣਗੇ।
ਹਾਂਜੀ, ਸਤਿ ਸਾਹਿਬ ਜੀ। ਨਾਮ ਮੇਰਾ ਕਾਹਨ ਦਾਸ, ਜ਼ਿਲ੍ਹਾ ਤੇ ਤਹਿਸੀਲ ਇਹ ਅੰਮ੍ਰਿਤਸਰ ਹੈ ਜੀ। ਮੇਰਾ ਮੁੱਖ ਮੇਨ ਰਿਹਾਇਸ਼ ਜਿਹੜੀ ਆ ਮੀਰਾਕੋਟ ਚੌਂਕ, ਨੀਅਰ ਓਲਡ ਸੈਂਟਰ ਜੇਲ੍ਹ ਦੇ ਕੋਲ ਆ ਜੀ।
ਅੱਜ ਤੁਸੀਂ ਪਹੁੰਚੇ ਜੇ ਹੜ੍ਹ ਪ੍ਰਭਾਵਿਤ ਘਰਾਂ ਦੇ ਜਿਹੜਾ ਰਾਸ਼ਨ ਪਹੁੰਚਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਅਸੀਂ ਇਸ ਅਸੀਂ ਇਹ ਜਿਹੜੀ ਸੰਤ ਰਾਮਪਾਲ ਜੀ ਮਹਾਰਾਜ ਜੀ ਦੁਆਰਾ ਚਲਾਈ ਗਈ ਅੰਨਪੂਰਨਿਮਾ ਮੁਹਿੰਮ ਆ, ਇਸ ਵਿੱਚ ਸੇਵਾ ਦੇ ਤੌਰ 'ਤੇ ਪਰਮਾਤਮਾ ਦੇ ਬੱਚਿਆਂ ਨੂੰ ਇਹ ਅੰਨਪੂਰਨਿਮਾ ਮੁਹਿੰਮ ਦੇ ਜਿਹੜੀ ਆ ਰਾਸ਼ਨ ਪ- ਸਮੱਗਰੀ ਜਿਹੜੀ ਆ ਇਹ ਦੇਣ ਵਾਸਤੇ ਆਏ ਹੋਏ ਆ। ਅਤੇ ਪਰਮਾਤਮਾ ਦਾ ਜਿੱਥੇ ਜਿੱਥੇ ਵੀ ਆਦੇਸ਼ ਹੁੰਦਾ ਹੈ, ਅਸੀਂ ਸੇਵਾ ਵਾਸਤੇ ਪਹੁੰਚ ਜਾਂਦੇ ਹਾਂ। ਕੋਈ ਨਾ ਕੋਈ ਭਗਤ ਸਾਡਾ ਜਿਹੜਾ ਉਹ ਥੋੜ੍ਹੇ ਤੋਂ ਥੋੜ੍ਹਾ ਸਮ- ਸਮਾਂ ਕੱਢ ਕੇ ਪਹੁੰਚਦਾ ਜ਼ਰੂਰ ਹੈ। ਅਤੇ ਅਸੀਂ ਖਾਸ ਕਰਕੇ ਇਹਨਾਂ ਨਗਰ ਨਿਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਬੜੇ ਪਿਆਰ ਸਤਿਕਾਰ ਨਾਲ ਸਾਡਾ ਸ- ਵਿਵਹਾਰ ਸਾਡੇ ਨਾਲ ਕਰਦੇ ਆ। ਅਤੇ ਖਾਸ ਕਰਕੇ ਅਸੀਂ ਇਹ ਕੇ ਆਰ ਟੀ ਨਿਊਜ਼ ਜਿਹੜੇ ਆ ਚੈਨਲ ਵਾਲੇ ਆ, ਇਹ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਸਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਸਾਡਾ ਸਹਿਯੋਗ ਦਿੰਦੇ ਆ ਅਤੇ ਜਨ ਜਨ ਤੱਕ ਇਹ ਜਿਹੜੀ ਜਾਣਕਾਰੀ ਪਹੁੰਚਾਉਂਦੇ ਆ ਅਤੇ ਸਾਡਾ ਸਹਿਯੋਗ ਕਰਦੇ ਆ। ਅਤੇ ਜਿਹੜੇ ਖਾਸ ਕਰਕੇ ਨਗਰ ਵਾਲੇ ਆ, ਇਹ ਚੈਨਲਾਂ ਦਾ ਵੀ ਧੰਨਵਾਦ ਕਰਨ ਅਤੇ ਸੰਤ ਰਾਮਪਾਲ ਜੀ ਮਹਾਰਾਜ ਇਸ ਮੁਹਿੰਮ ਨੂੰ ਅੱਗੇ ਲਿਜਾਣ ਵਾਸਤੇ ਸਾਡਾ ਸਹਿਯੋਗ ਕਰਨ। ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ।
ਕਿਹੜੀ ਕਿਹੜੀ ਸਮੱਗਰੀ ਅੱਜ ਜਿਹੜੀ ਇੱਥੇ ਦਿੱਤੀ ਗਈ ਹੈ?
ਇਸ ਸਮੱਗਰੀ ਦੇ ਵਿੱਚ ਆਟਾ ਹੈ ਜੀ, ਬਹੁਤ ਅੱਛੀ ਕੁਆਲਿਟੀ ਦਾ ਪਰਮਾਤਮਾ ਭੇਜਦੇ। ਉਸ ਤੋਂ ਇਲਾਵਾ ਦਾਲਾਂ ਚਾਰ ਪ੍ਰਕਾਰ ਦੀਆਂ, ਪੰਜ ਪ੍ਰਕਾਰ ਦੀਆਂ ਦਾਲਾਂ ਭੇਜਦੇ ਆ, ਪਿਆਜ਼ ਭੇਜਦੇ ਆ, ਆਲੂ ਭੇਜਦੇ ਆ, ਹਲਦੀ, ਨਮਕ, ਚਾਹ ਪੱਤੀ, ਦੁੱਧ, ਅਚਾਰ, ਜਿੰਨੀਆਂ ਵੀ ਆਪਣੇ ਰਸੋਈ ਦੇ ਵਿੱਚ ਮਹੱਤਵਪੂਰਨ ਵਸਤੂਆਂ ਨੇ, ਉਹ ਤਕਰੀਬਨ ਬਾਈ ਤੋਂ ਪੱਚੀ ਆਈਟਮਾਂ ਬਣਾ ਕੇ ਪਰਮਾਤਮਾ ਜੀ ਭੇਜਦੇ ਆ, ਤਾਂ ਕਿ ਮੇਰੇ ਬੱਚੇ ਨੂੰ ਰੋਟੀ ਜਿਹੜੀ ਆਰਾਮਦਾਰੀ ਨਾਲ ਘਰ ਬੈਠ ਕੇ ਮਿਲ ਸਕੇ ਅਤੇ ਇਸ ਜਿਹੜੀ ਦੁਬਿਧਾ ਆਈ ਹੋਈ ਆ, ਇਸ ਇਸ ਤੋਂ ਮਤਲਬ ਕਿ ਬਚ ਕੇ ਅਤੇ ਆਪਣੇ ਪਰਿਵਾਰ ਦੀ ਰੱਖਿਆ ਕਰਦਾ ਹੋਇਆ ਅਤੇ ਪਰਮਾਤਮਾ ਦੇ ਗੁਣ ਗਾ ਸਕੇ। ਇਸ ਵਾਸਤੇ ਪਰਮਾਤਮਾ ਜੀ ਹਰ ਇੱਕ ਚੀਜ਼ ਦਿੰਦੇ ਆ ਵੀ ਘਰ ਬੈਠ ਕੇ ਆਪਣੇ ਬੱਚਿਆਂ ਦੇ ਵਿੱਚ ਬਹਿ ਕੇ ਪਿਆਰ ਨਾਲ ਰੋਟੀ ਖਾ ਸਕੇ।
ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਅਪੀਲ ਇਹ ਗੱਲ ਕਰਦੇ ਹਾਂ ਵੀ ਇਹ ਪਰਮਾਤਮਾ ਦੇ ਨਾਲ ਜੁੜਨ ਅਤੇ ਪਰਮਾਤਮਾ ਕੋਲ ਜੋ ਵੀ ਵ ਵਸਤੂ ਇਹਨਾਂ ਨੂੰ ਚਾਹੀਦੀਆਂ ਉਹ ਡਿਮਾਂਡ ਕਰਨ। ਪਰਮਾਤਮਾ ਕਿਸੇ ਨੂੰ ਨਾਰਾਜ਼ ਨਹੀਂ ਕਰਦਾ, ਹਰ ਇੱਕ ਚੀਜ਼ ਦਿੰਦਾ ਹੈ। ਇਹਨਾਂ ਨੂੰ ਇਸ ਵਕਤ ਜੋ ਜ਼ਰੂਰਤ ਸੀ, ਮੰਜਾ, ਕੰਬਲ ਇਹ ਦਿੱਤਾ ਗਿਆ ਹੈ, ਜੋ ਇਹਨਾਂ ਦੀ ਡਿਮਾਂਡ ਸੀ। ਅੱਗੇ ਤੋਂ ਇਹਨਾਂ ਦੀ ਡਿਮਾਂਡ ਆ ਕਿ ਵੀ ਸਾਡੀ ਜਿਹੜੀ ਆ ਛੱਤ ਜਿਹੜੀ ਪਵਾਈ ਜਾਵੇ। ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਾਂਗੇ, ਜੋ ਉਹਨਾਂ ਦਾ ਆਦੇਸ਼ ਹੋਵੇਗਾ ਅਤੇ ਇਹਨਾਂ ਦਾ ਜਿਹੜਾ ਉਹ ਬਾਕੀ ਕਾਰਜ ਵੀ ਉਹ ਵੀ ਕੀਤਾ ਜਾਏਗਾ ਜੀ।